ਤੇ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਦਿਨੇਸ਼ ਚੱਢਾ ਜੀ ਇਸ ਅੱਜ ਮਾਘੀ ਦੇ ਮੇਲੇ ਤੇ ਪਹੁੰਚੇ ਹੋ। ਸਰ, ਕਿਵੇਂ ਦੇਖ ਰਹੇ ਹੋ ਅੱਜ ਗਤਕਾ ਜਿਹੜਾ ਪੰਜਵਾਂ ਜਿਹੜਾ ਗਤਕਾ ਜਿਹੜਾ ਸਾਡੇ ਸਿੱਖੀ ਦੇ ਨਾਲ ਨੌਜਵਾਨ ਹੈ ਜਿਹੜੇ ਪ੍ਰੋਟੈਕਸ਼ਨ ਵਾਸਤੇ ਵੀ ਬਹੁਤ ਜ਼ਰੂਰੀ ਹੈ, ਤੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਬਹੁਤ ਵਧੀਆ ਉਪਰਾਲਾ ਹੈ ਜੀ ਦਸ਼ਮੇਸ਼ ਯੂਥ ਕਲੱਬ ਦਾ। ਸਾਡਾ ਅਮੀਰ ਵਿਰਸਾ, ਅਮੀਰ ਇਤਿਹਾਸ ਜਿਹਨੂੰ ਕਿ ਸਾਂਭਣ ਦੀ ਲੋੜ ਹੈ, ਅਗਲੀ ਪੀੜ੍ਹੀ ਤੱਕ ਪਹੁੰਚਾਉਣ ਦੀ ਲੋੜ ਹੈ, ਉਹਦੇ ਲਈ ਦਸ਼ਮੇਸ਼ ਯੂਥ ਕਲੱਬ ਹਰ ਸਾਲ ਇਹ ਮੁਕਾਬਲੇ ਇੱਥੇ ਕਰਵਾਉਂਦਾ ਤੇ ਇਹਨਾਂ ਦਾ ਦੇ ਅਸੀਂ ਧੰਨਵਾਦੀ ਹਾਂ ਕਿ ਇੰਨਾ ਵਧੀਆ ਉਪਰਾਲਾ ਕਰ ਰਹੇ ਨੇ ਆਪਣੇ ਕੁਰਬਾਨੀਆਂ ਭਰੇ ਇਤਿਹਾਸ ਨੂੰ ਸਾਂਭਣ ਲਈ, ਦਸਤਾਰ ਨੂੰ ਸਾਂਭਣ ਲਈ, ਗੱਤਕਾ ਨੂੰ ਸਾਂਭਣ ਲਈ। ਸੋ ਇਹ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ ਜੀ। ਜੀ
ਧੰਨਵਾਦ ਜੀ। ਤੇ ਇਹ ਸਨ ਦਿਨੇਸ਼ ਚੱਢਾ ਜੀ, ਜਿਹੜੇ ਕਿ ਵਿਸ਼ੇਸ਼ ਤੌਰ ਤੇ ਉਰੇ ਉਹਨਾਂ ਨੇ ਸਾਰਾ ਬਰੀਕੀ ਦੇ ਤੌਰ ਤੇ ਜਿਵੇਂ ਕਿ ਬੱਚਿਆਂ ਨੂੰ ਜਿਹੜਾ ਸਮਝਾ ਰਿਹਾ ਕਿਵੇਂ ਕਿਵੇਂ ਜਿਹੜਾ ਕੀਤਾ ਜਾ ਰਿਹਾ, ਉਹ ਸਾਰਿਆਂ ਦੀ ਜਿਹੜੀ ਹੈ ਨਿਗਰਾਨੀ ਉਹਨਾਂ ਨੇ ਕੀਤੀ ਹੈ ਤੇ ਧੰਨਵਾਦ ਵੀ ਕੀਤਾ ਉਹਨਾਂ ਦਾ ਜਿਹੜਾ ਯੂਥ ਕਾ ਦਸ਼ਮੇਸ਼ ਯੂਥ ਸੇਵਾ ਕਲੱਬ ਦੇ ਵੱਲੋਂ ਜਿਹੜਾ ਪੰਜਵਾਂ ਕੱਪ ਹੈ ਜਿਹੜਾ ਕੀਤਾ ਜਾ ਰਿਹਾ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਜੀ ਸਟਾਰ ਟੀਵੀ ਨੇ ਕਿਰਪਾਲ ਸਿੰਘ ਲੋਹਗੜ੍ਹ।
ਸਥਾਨ ਦੇ ਉੱਪਰ ਜਿੰਨੀ ਵੀ ਸੰਗਤ ਨਤਮਸਤਕ ਹੋਣ ਲਈ ਪਹੁੰਚੀ ਹੈ ਔਰ ਇਸ ਸਾਡੇ ਅੱਜ ਗੱਤਕਾ ਮੁਕਾਬਲਿਆਂ ਦੇ ਵਿੱਚ ਤੇ ਪਗੜੀ ਸਜਾਉਣ ਦੇ ਮੁਕਾਬਲਿਆਂ ਦੇ ਵਿੱਚ ਹਿੱਸਾ ਲੈਣ ਲਈ ਜਿੰਨੇ ਵੀ ਨੌਜਵਾਨ ਤੇ ਇਸ ਦਸ਼ਮੇਸ਼ ਯੂਥ ਕਲੱਬ ਦੀ ਜਿਹੜੀ ਸਮੁੱਚੀ ਟੀਮ ਜਿਹੜੇ ਕਿ ਬੜਾ ਵਧੀਆ ਕਾਰਜ ਕਰ ਰਹੀ ਹੈ, ਸਾਰੇ ਪਹਿਲਾਂ ਗੱਜ ਵੱਜ ਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਸ਼ਮੇਸ਼ ਯੂਥ ਕਲੱਬ ਦਾ ਹਰ ਸਾਲ ਜਿਹੜਾ ਇਹ ਉਪਰਾਲਾ ਹੈ, ਮੈਨੂੰ ਹਰ ਸਾਲ ਇਹਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਦਾ। ਬਹੁਤ ਹੀ ਸ਼ਲਾਘਾਯੋਗ ਹੈ ਔਰ ਬਹੁਤ ਹੀ ਅੱਜ ਦੇ ਸਮੇਂ ਦੀ ਲੋੜ ਹੈ, ਕਿਉਂਕਿ ਸਾਡਾ ਜਿਹੜਾ ਅਮੀਰ ਵਿਰਸਾ, ਅਮੀਰ ਇਤਿਹਾਸ, ਚਾਹੇ ਉਹਦੇ 'ਚ ਗੱਤਕਾ ਦੀ ਗੱਲ ਹੋਵੇ, ਚਾਹੇ ਦਸਤਾਰ ਸਜਾਉਣ ਦੀ ਗੱਲ ਹੋਵੇ, ਉਹ ਬੜੀਆਂ ਕੁਰਬਾਨੀਆਂ ਦੇ ਕੇ ਮਿਲੀਆਂ ਨੇ। ਗੁਰੂ ਸਾਹਿਬ ਨੇ ਬੜੀਆਂ ਕੁਰਬਾਨੀਆਂ ਦੇ ਨਾਲ ਦਿੱਤ ਸਾਨੂੰ ਇਹ ਚੀਜ਼ਾਂ ਜਿਹੜੀਆਂ ਦਿੱਤੀਆਂ ਨੇ। ਤੇ ਔਰ ਸਾਡਾ ਜਿਹੜਾ ਜ਼ਿਲ੍ਹਾ ਹੈ ਇਹ ਸਾਰਾ ਹੀ ਇਤਿਹਾਸਕ ਜ਼ਿਲ੍ਹਾ, ਸਾਰਾ ਇਤਿਹਾਸ ਜਿਹੜਾ ਉਹ ਇਸ ਧਰਤੀ ਦੇ ਉੱਪਰ ਰਚਿਆ ਗਿਆ। ਸਾਡੀ ਧਰਤੀ ਉਸ ਪਵਿੱਤਰ ਇਤਿਹਾਸ ਦੀ ਗਵਾਹ ਹੈ। ਕਿੰਨੇ ਹੀ ਜਿਹੜੇ ਇਤਿਹਾਸਕ ਸਥਾਨ ਹੈ ਉਹ ਇਸ ਧਰਤੀ ਦੇ ਉੱਪਰ ਮੌਜੂਦ ਨੇ। ਜਿੱਥੇ ਅਸੀਂ ਖੜ੍ਹੇ ਹਾਂ ਇਹ ਵੀ ਉਹਨਾਂ ਸਥਾਨਾਂ ਦੇ ਵਿੱਚੋਂ ਇਤਿਹਾਸਕ ਸਥਾਨ ਹੈ। ਉਹ ਤੋਂ ਬਿਨਾਂ ਚਾਹੇ ਗੁਰਦੁਆਰਾ ਕੁੰਮਾ ਮਾਸਕੀ ਸਾਹਿਬ ਦੀ ਗੱਲ ਹੋਵੇ, ਚਾਹੇ ਪਰਿਵਾਰ ਵਿਛੋੜਾ ਸਾਹਿਬ ਦੀ ਗੱਲ ਹੋਵੇ, ਚਾਹੇ ਬੁਰਜ ਫਤਿਹਗੜ੍ਹ ਸਾਹਿਬ ਬਟਾਰਲਾ ਦੀ ਗੱਲ ਹੋਵੇ, ਚਾਹੇ ਬਜਰੂੜ ਪਿੰਡ ਦੀ, ਅਬਿਆਣੇ ਪਿੰਡ ਦੀ, ਚਾਹੇ ਬਸਾਲੀ ਪਿੰਡ ਦੀ, ਸਾਡਾ ਜਿਹੜਾ ਸਾਰਾ ਇਲਾਕਾ ਹੈ ਉਹ ਸਾਡੀ ਧਰਤੀ ਉਸ ਪਵਿੱਤਰ ਇਤਿਹਾਸ ਦੀ ਗਵਾਹ ਹੈ। ਸੋ ਸਾਡਾ ਜਿਹੜਾ ਉਸ ਇਤਿਹਾਸ ਦੇ ਪ੍ਰਤੀ ਜਿਹੜੀ ਜ਼ਿੰਮੇ ਜ਼ਿੰਮੇਦਾਰੀ ਹੈ, ਫਰਜ਼ ਹੈ, ਉਹ ਹੋਰ ਵੀ ਜ਼ਿਆਦਾ ਵੱਧ ਜਾਂਦਾ। ਸੋ ਜ਼ਿਆਦਾ ਲੰਬੀ ਗੱਲ ਨਾ ਕਰਦਾ ਹੋਇਆ ਇਹ ਕਹਿਣਾ ਚਾਹੂੰਗਾ ਕਿ ਜੇਕਰ ਇਹੋ ਜਿਹੇ ਉਪਰਾਲੇ ਨਾ ਕੀਤੇ ਜਾਣ ਜਿਹੜਾ ਕਿ ਦਸ਼ਮੇਸ਼ ਯੂਥ ਕਲੱਬ ਕਰ ਰਿਹਾ, ਫਿਰ ਜੇਕਰ ਇਤਿਹਾਸ ਜਿਹੜਾ ਉਹ ਨੌਜਵਾਨਾਂ ਨੂੰ ਅਸਲੀ ਇਤਿਹਾਸ ਜਿਹੜਾ ਆਉਣ ਵਾਲੀ ਪੀੜ੍ਹੀ ਨੂੰ ਨਾ ਦੱਸਿਆ ਜਾਵੇ, ਜੇ ਅਸਲੀ ਇਤਿਹਾਸ ਨਾ ਦੱਸਿਆ ਜਾਵੇ, ਫਿਰ ਵਿੱਚ ਜੇ ਨਕਲੀ ਇਤਿਹਾਸ ਦੱਸਣ ਵਾਲੇ ਵੀ ਜਿਹੜੀਆਂ ਉਹ ਆਪਣੀਆਂ ਸ਼ਰਾਰਤਾਂ, ਆਪਣੀਆਂ ਸਾਜ਼ਿਸ਼ਾਂ ਸ਼ੁਰੂ ਕਰ ਦਿੰਦੇ ਨੇ। ਇਸ ਲਈ ਸਾਡਾ ਅਮੀਰ ਵਿਰਸਾ, ਸਾਡਾ ਅਮੀਰ ਇਤਿਹਾਸ ਉਹ ਅਗਲੀ ਪੀੜ੍ਹੀ ਤੱਕ ਪਹੁੰਚਾਉਣਾ ਬਹੁਤ ਜ਼ਰੂਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਸ ਟਾਈਮ ਤੁਸੀਂ ਦੇਖ ਰਹੇ ਹੋ ਜੀ ਸਦਾਵਰਤ ਰੋਪੜ ਦੇ ਵਿੱਚ ਜਿਹੜਾ ਸਮਾਗਮ ਚੱਲ ਰਿਹਾ ਤੇ ਉਹਦੇ ਸੰਬੰਧ ਦੇ ਵਿੱਚ ਦਿਨੇਸ਼ ਚੱਢਾ ਜੀ ਅੱਜ ਵਿਸ਼ੇਸ਼ ਤੌਰ ਤੇ ਉਰੇ ਪਹੁੰਚੇ ਹੈ, ਜਿੱਥੇ ਕਿ ਛੋਟੇ ਛੋਟੇ ਬੱਚੇ ਆ ਉਹ ਵੀ ਆਪਣੇ ਗੱਤਕੇ ਦੇ ਜੌਹਰ ਦਿਖਾ ਰਹੇ ਨੇ ਤੇ ਪਗੜੀ ਦਾ ਜਿਹੜਾ ਕੰਪੀਟੀਸ਼ਨ ਹੈ ਉਹ ਵੀ ਕੀਤਾ ਜਾ ਰਿਹਾ ਔਰ ਬੱਚੇ ਨੂੰ ਸਿੱਖੀ ਦੇ ਨਾਲ ਜੋੜਨ ਵਾਸਤੇ ਕਾਫੀ ਉਪਰਾਲੇ ਕੀਤੇ ਜਾਂਦੇ। ਹਰ ਸਾਲ ਦੀ ਤਰ੍ਹਾਂ ਪੰਜਵਾਂ ਜਿਹੜਾ ਇਹ ਸਮਾਗਮ ਹੈ ਜਿਹੜਾ ਉਹ ਲਿਖਿਆ ਗਿਆ ਤੇ ਉਹਦੇ ਸੰਬੰਧ ਦੇ ਵਿੱਚ ਇਹ ਬਹੁਤ ਵੱਡਾ ਉਪਰਾਲਾ ਜਿਹੜਾ ਇਹ ਕੀਤਾ ਜਾਂਦਾ। ਉਹਦੇ ਵਿੱਚ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਦੇ ਜੀ ਸਟਾਰ ਟੀਮ ਵੱਲੋਂ ਤੇ M L A Dinesh Chadha ji ਉਸ ਚੀਜ਼ ਨੂੰ ਬਰੀਕੀ ਦੇ ਨਾਲ ਜਾਣਕਾਰੀ ਜਿਹੜੇ ਉਹ ਲੈ ਰਹੇ ਨੇ, ਕਿਵੇਂ ਕਿਵੇਂ ਬੱਚਿਆਂ ਨੂੰ ਸਮਝਾਇਆ ਜਾ ਰਿਹਾ ਔਰ ਕੀ ਕੀ ਹੈ ਉਹਨਾਂ ਤੋਂ ਪੁੱਛਿਆ ਜਾ ਰਿਹਾ। ਔਰ ਉਹਨਾਂ ਵੱਲੋਂ ਵੀ ਸਪੀਚ 'ਤੇ ਵੀ ਕੀਤਾ ਗਿਆ ਕਿ ਸਿੱਖੀ ਦੇ ਨਾਲ ਜਿਹੜਾ ਸਾਡਾ ਵਿਰਸਾ ਹੈ ਜਿਹੜਾ ਸਾਡਾ ਉਹ ਬਹੁਤ ਵਿਸ਼ਾਲ ਵਿਰਸਾ ਹੈ ਸਾਡਾ ਪੰਜਾਬ ਦਾ ਜਿਹੜਾ, ਅਤੇ ਉਹਨੂੰ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਵਾਸਤੇ ਬਹੁਤ ਵਧੀਆ ਉਪਰਾਲੇ ਜਿਹੜਾ ਉਹ ਕੀਤੇ ਜਾ ਰਹੇ ਨੇ। ਕਿਤੇ ਨਾ ਕਿਤੇ ਸਾਡੇ ਬੱਚਿਆਂ ਨੂੰ ਇਹ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਦੇਖਣ ਨੂੰ ਆਉਂਦੀਆਂ ਕਿ ਕਈ ਥਾਵਾਂ 'ਤੇ ਐਵੇਂ ਦਾ ਲੱਗਿਆ ਹੈ ਕਿ ਪੱਤਰਕਾਰਾਂ ਵੱਲੋਂ ਪੁੱਛਿਆ ਗਿਆ ਵੀ ਕੀ ਸਥਾਨ ਦੇ ਉੱਤੇ ਕੀ ਕੀ ਜਿਹੜਾ ਤੁਸੀਂ ਦੇਖਣ ਆਏ ਹੋ, ਅਤੇ ਅੱਜ ਬਰੀਕੀ ਦੇ ਤੌਰ ਦੇ ਉੱਤੇ ਬੱਚਿਆਂ ਨੂੰ ਔਰ ਉਹਨਾਂ ਦੇ ਟੀਚਰਾਂ ਸਾਹਿਬਾਨ ਨੂੰ ਗੱਲਬਾਤ ਕੀਤੀ ਜਾ ਰਹੀ ਹੈ ਦਿਨੇਸ਼ ਚੱਢਾ ਜੀ ਵੱਲੋਂ ਕਿ ਕੀ ਕੀ ਹੈ ਜਿਹੜੇ ਬੱਚਿਆਂ ਨੂੰ ਜਿਹੜੇ ਉਪਰਾਲੇ ਹੈ ਜਿਹੜੇ ਕਰਵਾਏ ਜਾ ਰਹੇ ਨੇ।